ਕਿ ਖਿਲਰੀ ਹੋਈ ਪੰਥ ਦੀ ਸ਼ਕਤੀ ਨੂੰ, ਅੱਡ ਅੱਡ ਹੋਈ ਪੰਥ ਦੀ ਸ਼ਕਤੀ ਨੂੰ, ਟੋਟੇ ਟੋਟੇ ਹੋਏ ਪੰਥ ਨੂੰ ਜੋੜਨ ਦਾ ਯਤਨ ਕੀਤਾ ਜਾਵੇ, ਕਿਉਂਕਿ ਪੰਥ ਅੱਗੇ ਬੜੀਆਂ ਚੁਣੌਤੀਆਂ ਨੇ। ਪੰਜਾਬ ਇੱਕ ਬੜੇ ਮੁਸ਼ਕਲ ਦੌਰ ਲੰਘ ਰਿਹਾ। ਪੰਜਾਬ ਪੰਜਾਬ ਦਾ ਵਾਲੀ ਵਾਰਸ ਹੀ ਕੋਈ ਨਹੀਂ। ਪੰਜਾਬ ਦੀ ਜਵਾਨੀ ਦੇਖੋ ਜੇਲ੍ਹਾਂ ਵਿੱਚ ਰੁਲ ਰਹੀ ਆ, ਕੋਈ ਪੁੱਛ ਨਹੀਂ ਰਿਹਾ।
ਹੂੰ
ਔਰ ਮਤਲਬ ਇਸ ਤਰ੍ਹਾਂ ਦਾ ਜਲੀਲ ਕਰਕੇ ਉਤਾਰਿਆ ਗਿਆ, ਇਸ ਤਰ੍ਹਾਂ ਦੇ ਮਤਲਬ ਗਲਤ ਇਲਜ਼ਾਮ ਲਾ ਕੇ ਉਤਾਰਿਆ ਗਿਆ।
ਹੂੰ
ਮਤਲਬ ਉਹਦੇ ਨਾਲ ਨਾ ਇੱਕ ਵਾਤਾਵਰਨ ਐਸਾ ਪੈਦਾ ਹੋ ਗਿਆ ਵੀ ਜਿਹਦੇ ਨਾਲ ਬਹੁਤ ਨਿਰਾਸ਼ਾ ਵੀ ਕਹਿ ਲਓ, ਅਫਸੋਸ ਵੀ ਕਹਿ ਲਓ, ਅਤੇ ਇੱਕ ਭਵਿੱਖ ਲਈ ਸਾਡੀਆਂ ਮਹਾਨ ਸੰਸਥਾਵਾਂ ਦੇ ਜਿਹੜੀ ਇੱਜ਼ਤ ਮਾਣ ਸਤਿਕਾਰ ਸੀ ਉਹਦੇ ਸਵਾਲ ਖੜ੍ਹੇ ਕਰਤੇ।
ਹੂੰ
ਜਥੇਦਾਰ ਜਿਹਨੇ ਵੀ ਗੱਲ ਕੀਤੀ ਉਹਨੂੰ ਮਤਲਬ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਲੀਲ ਕਰਕੇ ਉਤਾਰਿਆ ਗਿਆ।
ਸਰ ਤੁਹਾਨੂੰ ਮੈਂ ਜੀ ਹੂੰ
ਇਸੇ ਕਰਕੇ ਉਹਨਾਂ ਨੂੰ ਨਜ਼ਰ ਆ ਰਿਹਾ ਸੀ ਕਿ ਉਹ ਜਿਹੜੇ ਲੋਕਾਂ ਨੂੰ ਪੰਥਕ ਏਕਤਾ ਕਿਸੇ ਨਾ ਕਿਸੇ ਤਰ੍ਹਾਂ ਹਾਜ਼ਮ ਨਹੀਂ ਸੀ ਹੋ ਰਹੀ, ਟੋਟੇ ਟੋਟੇ ਹੋਏ ਅਕਾਲੀ ਦਲ ਨੂੰ ਇੱਕ ਮੁੱਠ, ਇੱਕ ਤਾਕਤਵਰ ਪਾਰਟੀ ਦੇ ਤੌਰ 'ਤੇ ਲਿਆਉਣ ਦੀ ਜਿਹੜੀ ਯੋਜਨਾ ਸੀ ਉਹ ਉਹਨਾਂ ਨੂੰ ਹਾਜ਼ਮ ਨਹੀਂ ਹੋ ਰਹੀ ਅਤੇ ਕੁਦਰਤੀ ਤੌਰ 'ਤੇ ਉਹਨਾਂ ਨੂੰ ਲੱਗ ਰਿਹਾ ਸੀ ਕਿ ਉਹ ਕਿਸੇ ਹੱਦ ਤੱਕ ਵੀ ਜਾ ਸਕਦੇ ਨੇ ਅਤੇ ਉਹ ਗਏ ਨੇ। ਨਵੀਂ ਦਿੱਖ ਜਿਹੜੀ ਹੈ ਮੁੜ ਅਕਾਲੀ ਦਲ ਨੂੰ, ਜਿਸ ਤਰ੍ਹਾਂ ਦੇ ਅਕਾਲੀ ਦਲ 'ਤੇ ਲੋਕ ਆਸ ਕਰਦੇ ਨੇ, ਉਮੀਦ ਕਰਦੇ ਨੇ ਵੀ ਅਕਾਲੀ ਦਲ ਦਾ ਰੋਹਬ, ਅਕਾਲੀ ਦਲ ਦੀ ਪੈਂਠ, ਅਕਾਲੀ ਦਲ ਦਾ ਦਬਾਅ ਮਤਲਬ ਪਹਿਲਾਂ ਵਾਲਾ ਹੋਵੇ, ਜੋ ਕਿਸੇ ਟਾਈਮ ਅਕਾਲੀ ਲੀਡਰਾਂ ਤੋਂ ਦਿੱਲੀ ਜਾਂ ਹੋਰ ਹਾਕਮ ਥਰ ਥਰ ਕੰਬਿਆ ਕਰਦੇ ਸੀ, ਉਸ ਤਰ੍ਹਾਂ ਇੱਕ ਅਸੀਂ ਅਕਾਲੀ ਸੋਚ ਵਾਲੀ, ਅਕਾਲੀ ਦਿੱਖ ਵਾਲੀ, ਅਕਾਲੀ ਵਿਚਾਰਧਾਰਾ ਵਾਲੀ ਲੀਡਰਸ਼ਿਪ ਜਿਹੜੀ ਆ ਉਹਨੂੰ ਲਿਆਉਣ ਦਾ ਜਿਹੜਾ ਸੁਪਨਾ ਦੋ ਤਰੀਕ ਨੂੰ ਸਿੰਘ ਸਾਹਿਬਾਨ ਨੇ ਸ੍ਰੀ akal takht ਸਾਹਿਬ ਦੀ ਫਸੀਲ ਤੋਂ ਲਿਆ ਸੀ।
ਹੂੰ ਹੁਣ ਰਹਿ ਗਈ ਪੰਜ ਮੈਂਬਰੀ ਕਮੇਟੀ, ਤੁਹਾਨੂੰ ਇਹ ਜਾਪਦਾ ਕਿ ਆਉਣ ਵਾਲੇ ਸਮੇਂ 'ਚ ਇਹਨਾਂ ਚੋਂ ਵੀ ਕਿਸੇ ਦੇ ਉੱਤੇ ਕਾਰਵਾਈ ਹੋ ਸਕਦੀ ਹੈ?
ਨਹੀਂ, ਮਤਲਬ ਇਸ ਗੱਲ ਅੱਜ ਤੱਕ ਕੱਲ੍ਹ ਨੂੰ ਤਾਂ ਕਹਿਣਗੇ ਵੀ ਰੋਟੀ ਵੀ ਕਿਉਂ ਖਾਂਦੇ ਆ, ਕੱਪੜਾ ਵੀ ਕਿਉਂ ਪਾਉਂਦੇ ਹੋ। ਇਹ ਇਸ ਕਿਸਮ ਦੀਆਂ ਕਾਰਵਾਈਆਂ ਦਾ ਕੋਈ ਅਸਰ ਨਹੀਂ ਹੁੰਦਾ।
ਇਹ ਕੌਣ ਹੈ ਇਹਦੇ ਪਿੱਛੇ, ਕੌਣ ਕਰ ਰਿਹਾ ਹੈ ਸਾਰੀਆਂ ਕਾਰਵਾਈਆਂ ਨੂੰ ਅੰਜਾਮ ਕਿਹਦੇ ਵੱਲੋਂ ਦਿੱਤਾ ਜਾ ਰਿਹਾ ਜੀ?
ਦੇਖੋ, ਇਹ ਤਾਂ ਹੁਣ ਸਾਹਮਣੇ ਨਜ਼ਰ ਆ ਰਿਹਾ, ਜਿਨ੍ਹਾਂ ਨੂੰ ਅਕਾਲੀ ਏਕਤਾ ਚੰਗੀ ਨਹੀਂ ਲੱਗਦੀ, ਜਿਨ੍ਹਾਂ ਨੂੰ ਅਕਾਲੀ ਏਕਾ ਚੰਗਾ ਨਹੀਂ ਲੱਗਦਾ।
ਉਹ ਕਿਹੜੇ ਸ਼ਖਸ ਨੇ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੋਜ਼ਾਨਾ Spokesman, ਮੈਂ ਹਾਂ ਤੁਹਾਡੇ ਨਾਲ ਭਾਰਤ ਭੂਸ਼ਣ। ਜਿਸ ਤਰ੍ਹਾਂ ਕਿ ਤਿੰਨ ਮਹੀਨਿਆਂ ਦੇ ਵਿੱਚ ਤਿੰਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਜਿਹੜਾ ਹੈਗਾ ਹਟਾ ਦਿੱਤਾ ਗਿਆ ਹੈਗਾ। ਸੋ ਅੱਜ ਗਿਆਨੀ ਰਘਬੀਰ ਸਿੰਘ ਜੀ ਨੂੰ ਵੀ ਜਿਹੜਾ ਹੈਗਾ ਅੰਤਰਿਮ ਕਮੇਟੀ ਦੀ ਮੀਟਿੰਗ ਸੀਗੀ, ਉਸ ਤੋਂ ਬਾਅਦ ਉਹਨਾਂ ਨੂੰ ਵੀ ਹਟਾ ਦਿੱਤਾ ਗਿਆ ਹੈਗਾ। ਸੋ ਆਖਿਰਕਾਰ ਬੜੇ ਸਵਾਲ ਜ਼ਰੂਰ ਖੜੇ ਹੁੰਦੇ ਨੇ। ਸੋ ਸਾਡੇ ਨਾਲ senior leader professor Prem Singh Chandumajra ਨੇ, ਸੋ ਇਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ। ਪ੍ਰੋਫੈਸਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਸਾਰਾ ਜਿਹੜਾ ਘਟਨਾਕ੍ਰਮ ਹੈਗਾ ਜੀ?
ਦੇਖੋ, ਅੱਜ ਦੇ ਦਿਨ ਨੂੰ ਸਿੱਖ ਇਤਿਹਾਸ ਦੇ ਵਿੱਚ ਇੱਕ ਕਾਲੇ ਦਿਨ ਦੇ ਤੌਰ 'ਤੇ ਮਨਾਇਆ ਜਾ ਕਿਹਾ ਜਾ ਸਕਦਾ, ਕਿਉਂਕਿ ਆਹ ਜਿਸ ਤਰ੍ਹਾਂ ਮਤਲਬ ਜਥੇਦਾਰ ਸਾਹਿਬਾਨ, ਖਾਸ ਤੌਰ 'ਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਪਹਿਲਾਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਜਿਸ ਤਰ੍ਹਾਂ ਉਤਾਰਿਆ ਗਿਆ, ਮਤਲਬ ਜਿਵੇਂ ਨਾ ਦਿਹਾੜੀਦਾਰ ਮਜ਼ਦੂਰ ਨੂੰ ਵੀ ਜਿਸ ਤਰ੍ਹਾਂ ਲਾਂਭੇ ਕਰਨ ਤੋਂ ਗੁਰੇਜ਼ ਕਰਦਾ ਬੰਦਾ, ਜਿਸ ਤਰੀਕੇ ਨਾਲ ਇਹ ਕੁਛ ਹੋਇਆ, ਔਰ ਹੋਇਆ ਵੀ ਇਸ ਕਰਕੇ ਵੀ ਜਥੇਦਾਰ ਸਾਹਿਬਾਨਾਂ ਨੇ ਸੁਹਿਰਦ ਯਤਨ ਕੀਤੇ ਕਿ ਖਿਲਰੀ ਹੋਈ ਪੰਥ ਦੀ ਸ਼ਕਤੀ ਨੂੰ, ਅੱਡ ਅੱਡ ਹੋਈ ਪੰਥ ਦੀ ਸ਼ਕਤੀ ਨੂੰ, ਟੋਟੇ ਟੋਟੇ ਹੋਏ ਪੰਥ ਨੂੰ ਜੋੜਨ ਦਾ ਯਤਨ ਕੀਤਾ ਜਾਵੇ, ਕਿਉਂਕਿ ਪੰਥ ਅੱਗੇ ਬੜੀਆਂ ਚੁਣੌਤੀਆਂ ਨੇ। ਪੰਜਾਬ ਇੱਕ ਬੜੇ ਮੁਸ਼ਕਲ ਦੌਰ ਚੋਂ ਲੰਘ ਰਿਹਾ, ਪੰਜਾਬ ਇੱਕ ਲਾਵਾਰਸ ਹੋਇਆ ਪਿਆ, ਪੰਜਾਬ ਦਾ ਵਾਲੀ ਵਾਰਸ ਹੀ ਕੋਈ ਨਹੀਂ। ਪੰਜਾਬ ਦੀ ਜਵਾਨੀ ਦੇਖੋ ਜੇਲ੍ਹਾਂ ਵਿੱਚ ਰੁਲ ਰਹੀ ਆ, ਕੋਈ ਪੁੱਛ ਨਹੀਂ ਰਿਹਾ। ਕਿਸਾਨਾਂ ਨਾਲ ਜੋ ਧੱਕਾ ਹੋ ਰਿਹਾ, ਮਤਲਬ ਬੋਲਣ ਨਹੀਂ ਦਿੱਤਾ ਜਾ ਰਿਹਾ, ਗੱਲ ਕਰਨ ਨਹੀਂ ਦਿੱਤੀ ਜਾ ਰਹੀ, ਜਲੀਲ ਕੀਤਾ ਜਾ ਰਿਹਾ। ਹੱਕ ਦੇਣੇ ਤਾਂ ਕੀ ਸੀ, ਬਲਕਿ ਉਹਨਾਂ ਨਾਲ ਅਨਿਆਂ ਹੋ ਰਿਹਾ। ਮਤਲਬ ਪੰਜਾਬ ਦਾ ਹਰ ਵਰਗ ਸਤਾਇਆ ਪਿਆ, ਦੁਖੀ ਆ, ਔਰ ਕੋਈ ਆਵਾਜ਼ ਹੱਕ 'ਚ ਮਾਰਨ ਦੀ ਬੁਲੰਦ ਆਵਾਜ਼ ਜਿਹੜੀ ਆ ਉਹ ਪੈਦਾ ਕਰਨ ਦਾ ਯਤਨ ਕੀਤਾ ਸੀ ਸਿੰਘ ਸਾਹਿਬਾਨਾਂ ਨੇ, ਕਿਉਂਕਿ ਪੰਜਾਬ ਦਾ ਇਤਿਹਾਸ ਆ ਕਿ ਹਮੇਸ਼ਾ ਹੀ ਪੰਜਾਬ ਦੇ ਹੱਕਾਂ ਲਈ ਸ਼੍ਰੋਮਣੀ ਅਕਾਲੀ ਦਲ ਨੇ ਸੰਘਰਸ਼ ਲੜੇ, ਮੋਰਚੇ ਲਾਏ, ਜੇਲ੍ਹਾਂ ਕੱਟੀਆਂ ਔਰ ਸਮੇਂ ਦੀਆਂ ਸਰਕਾਰਾਂ ਦੀਆਂ ਗੋਡੀਆਂ ਲਵਾਈਆਂ ਆਪਣੇ ਸੰਘਰਸ਼ ਲੜ ਕੇ। ਉਸ ਤਰ੍ਹਾਂ ਦਾ ਅਕਾਲੀ ਦਲ ਜਿਹਦਾ ਰੋਹਬ ਸੀ, ਦਬਾਅ ਸੀ, ਡਰ ਸੀ, ਭੈ ਸੀ ਸਮੇਂ ਦੇ ਹਾਕਮਾਂ ਅੰਦਰ, ਉਹ ਅਕਾਲੀ ਦਲ ਮੁੜ ਸੁਰਜੀਤ ਕਰਨ ਦੇ ਯਤਨ ਹੋਏ ਸੀ।
ਹੂੰ
ਪਰ ਅਫਸੋਸ ਦੀ ਗੱਲ ਆ ਵੀ ਉਹਨਾਂ ਯਤਨਾਂ ਨੂੰ ਮਤਲਬ ਕਿਵੇਂ ਬੁਰੀ ਤਰ੍ਹਾਂ ਫੇਲ ਕੀਤਾ ਗਿਆ। ਜਿਹੜੇ ਉਹ ਸੁਹਿਰਦ ਯਤਨ ਹੋ ਰਹੇ ਸੀ, ਉਹ ਯਤਨ ਕਰਨ ਵਾਲਿਆਂ ਨੂੰ ਹੀ ਮਤਲਬ ਪਦਵੀਆਂ ਤੋਂ ਉਤਾਰਿਆ ਗਿਆ, ਔਰ ਮਤਲਬ ਇਸ ਤਰ੍ਹਾਂ ਦਾ ਜਲੀਲ ਕਰਕੇ ਉਤਾਰਿਆ ਗਿਆ, ਇਸ ਤਰ੍ਹਾਂ ਦੇ ਮਤਲਬ ਗਲਤ ਇਲਜ਼ਾਮ ਲਾ ਕੇ ਉਤਾਰਿਆ ਗਿਆ।
ਹੂੰ ਹੂੰ
ਮਤਲਬ ਉਹਦੇ ਨਾਲ ਨਾ ਇੱਕ ਵਾਤਾਵਰਨ ਐਸਾ ਪੈਦਾ ਹੋ ਗਿਆ ਵੀ ਜਿਹਦੇ ਨਾਲ ਬਹੁਤ ਨਿਰਾਸ਼ਾ ਵੀ ਕਹਿ ਲਓ, ਅਫਸੋਸ ਵੀ ਕਹਿ ਲਓ, ਅਤੇ ਇੱਕ ਭਵਿੱਖ ਲਈ ਸਾਡੀਆਂ ਮਹਾਨ ਸੰਸਥਾਵਾਂ ਦੇ ਜਿਹੜੀ ਇੱਜ਼ਤ, ਮਾਣ, ਸਤਿਕਾਰ ਸੀ, ਉਹਦੇ ਸਵਾਲ ਖੜ੍ਹੇ ਕਰਤੇ।
ਹੂੰ ਹੂੰ ਤੋ ਗਿਆਨੀ ਰਘਵੀਰ ਸਿੰਘ ਜੀ ਨੇ ਜੀ
ਮਤਲਬ ਇਸ ਕਰਕੇ ਬੜਾ ਦੁਖਦਾਈ ਦਿਨ, ਆਪਾਂ ਕਾਲਾ ਦਿਨ ਕਹਿ ਸਕਦੇ ਹਾਂ।
ਜੀ ਜੀ ਕਾਲਾ ਦਿਨ ਦੀ ਤਾਂ ਜ਼ਰੂਰ ਜ਼ਿਕਰ ਕਰ ਰਹੇ ਹੋ। ਤਾਂ ਗਿਆਨੀ ਰਘਵੀਰ ਸਿੰਘ ਜੀ ਨੇ ਕਿਹਾ ਸੀਗਾ ਮੈਂ ਤਾਂ ਆਪਣਾ ਝੋਲਾ ਪੈਕ ਕੀਤਾ ਹੋਇਆ ਹੈ। ਲੱਗਦਾ ਕਿ ਕੋਈ ਉਹਨਾਂ ਨੂੰ ਅੰਦਾਜ਼ਾ ਸੀਗਾ ਇਸ ਚੀਜ਼ ਦਾ ਕਿ ਇਹਨਾਂ ਦੇ ਉੱਤੇ ਕਾਰਵਾਈ ਹੋ ਸਕਦੀ ਹੈ, ਕਿਉਂਕਿ ਅੰਤਰ ਕਮੇਟੀ ਦੀ ਮੀਟਿੰਗ ਸੀਗੀ ਅੱਜ ਜੀ?
ਦੇਖੋ, ਜਿਸ ਤਰ੍ਹਾਂ ਪਿੱਛੇ ਰਿਹਾ ਹੁਣ ਤੱਕ ਦਾ ਇਤਿਹਾਸ, ਜਿਹੜੇ ਵੀ ਜਥੇਦਾਰ ਸਾਹਿਬ ਨੇ ਕੋਈ ਸੱਚ ਦੀ ਗੱਲ ਕੀਤੀ ਆ, ਹੱਕ ਦੀ ਗੱਲ ਕੀਤੀ ਆ, ਜਾਂ ਕਹਿ ਲਓ ਕਿ ਸੰਸਥਾਵਾਂ ਦੀ ਮਾਨ ਮਰਿਆਦਾ ਪਰੰਪਰਾ ਨੂੰ ਕਾਇਮ ਰੱਖਣ ਲਈ ਆਵਾਜ਼ ਉਠਾਈ ਆ, ਉਹਨਾਂ ਜਥੇਦਾਰ ਸਾਹਿਬਾਨਾਂ ਨਾਲ ਇਸ ਤਰ੍ਹਾਂ ਦਾ ਹੀ ਵਰਤਾਓ ਹੁੰਦਾ ਰਿਹਾ। ਪਹਿਲਾਂ ਜਥੇਦਾਰ ਸਿੰਘ ਸਾਹਿਬ ਭਾਈ ਸਾਹਿਬ ਭਾਈ ਰਣਜੀਤ ਸਿੰਘ ਉਹਨਾਂ ਨਾਲ, ਜਿਹਨੇ ਕੌਮ ਦੀ ਡਿੱਗੀ ਹੋਈ ਪੱਗ ਨੂੰ ਸਿਰ 'ਤੇ ਰੱਖਿਆ, ਜਿਹਨੂੰ ਕੌਮ ਦਾ ਇੱਕ ਮਹਾਨ ਜਰਨੈਲ ਦੇ ਤੌਰ 'ਤੇ ਕੌਮ ਨੇ ਸਾਹਮਣੇ ਰੱਖਿਆ ਅਤੇ ਉਸ ਨੂੰ ਮਤਲਬ ਜਿਸ ਤਰ੍ਹਾਂ ਉਤਾਰਿਆ ਗਿਆ ਸੀ, ਉਹ ਵੀ ਇੱਕ ਬੜੀ ਦੁਖਦਾਈ ਗੱਲ ਸੀ, ਦੌਰ ਸੀ।
ਹੂੰ
ਫਿਰ ਉਹ ਤੋਂ ਬਾਅਦ ਵੀ, ਉਹ ਤੋਂ ਪਹਿਲਾਂ ਪ੍ਰੋਫੈਸਰ ਮਨਜੀਤ ਸਿੰਘ ਹੋਰਾਂ ਨੂੰ, ਮਤਲਬ ਮੇਰਾ ਖਿਆਲ ਆ ਵੀ ਜਥੇਦਾਰ ਜਿਹਨੇ ਵੀ ਗੱਲ ਕੀਤੀ, ਉਹਨੂੰ ਮਤਲਬ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਲੀਲ ਕਰਕੇ ਉਤਾਰਿਆ ਗਿਆ। ਇਸੇ ਕਰਕੇ ਉਹਨਾਂ ਨੂੰ ਨਜ਼ਰ ਆ ਰਿਹਾ ਸੀ ਕਿ ਉਹ ਜਿਹੜੇ ਲੋਕਾਂ ਨੂੰ ਪੰਥਕ ਏਕਤਾ ਕਿਸੇ ਨਾ ਕਿਸੇ ਤਰ੍ਹਾਂ ਹਾਜ਼ਮ ਨਹੀਂ ਸੀ ਹੋ ਰਹੀ, ਜਿਹੜੇ ਲੋਕਾਂ ਨੂੰ ਸਮੁੱਚੀਆਂ ਪੰਥਕ ਧਿਰਾਂ ਨੂੰ ਇੱਕ ਪਲੇਟਫਾਰਮ 'ਤੇ ਇਕੱਠਾ ਕਰਨ ਦੀ ਜਿਹੜੀ ਵਿਧੀ ਸੀ ਉਹ ਚੰਗੀ ਨਹੀਂ ਸੀ ਲੱਗ ਰਹੀ, ਉਹ ਲੋਕ ਤੋਂ jathedar giani raghbir singh ਉਹਨਾਂ ਨੂੰ ਕਿਤੇ ਨਾ ਕਿਤੇ ਕਨਸੋਆਂ ਆ ਰਹੀਆਂ ਸੀ ਵੀ ਉਹ ਕਿਸੇ ਹੱਦ ਤੱਕ ਵੀ ਜਾ ਸਕਦੇ ਨੇ।
ਸੋ ਤੁਹਾਨੂੰ ਮੈਂ ਜੀ ਹੂੰ ਹੂੰ ਤੁਹਾਨੂੰ ਲੱਗਦਾ ਹੈਗਾ ਕਿ ਜਿਹੜਾ ਫਸੀਲ ਤੋਂ ਫੈਸਲਾ ਸੁਣਾਇਆ ਸੀਗਾ ਦੋ ਤਰੀਕ ਨੂੰ, ਸੋ ਉਹ ਜਿਹੜਾ ਹੈਗਾ ਜਥੇਦਾਰ ਸਾਹਿਬ ਨੂੰ ਮਹਿੰਗਾ ਪੈ ਰਿਹਾ?
ਦੇਖੋ, ਇਹ ਇਹੀ ਕਾਰਨ ਸੀ ਜਿਹੜਾ ਉਹ ਕਹਿ ਰਹੇ ਸੀ ਮੇਰੇ ਆਪਣੇ ਬੈਗ ਪੈਕ ਕਰਕੇ ਰੱਖਿਆ, ਕਿਉਂਕਿ ਇਹ ਹੁਣ ਤੱਕ ਦਾ ਪਿਛਲੇ ਲੰਮੇ ਸਮੇਂ ਤੋਂ ਐਸਾ ਚੱਲਦਾ ਆ ਰਿਹਾ ਕਿ ਜਦੋਂ ਵੀ ਕਿਸੇ ਨੇ ਲੋਕਾਂ ਦੀ ਗੱਲ, ਪੰਥ ਦੀ ਗੱਲ, ਹੱਕ ਦੀ ਗੱਲ ਕੀਤੀ ਆ, ਉਹਨਾਂ ਦਾ ਨਾਲ ਵਰਤਾਓ ਜਿਹੜਾ ਹੈ ਉਸੇ ਤਰ੍ਹਾਂ ਦਾ ਹੋਇਆ ਜਿਸ ਤਰ੍ਹਾਂ ਅੱਜ ਗਿਆਨੀ ਰਘਬੀਰ ਸਿੰਘ ਨਾਲ ਹੋਇਆ।
ਹੂੰ
ਸੋ ਇਸ ਤਰ੍ਹਾਂ ਦੇ ਉਹਨਾਂ ਨੂੰ ਕਿਤੇ ਨਾ ਕਿਤੇ ਨਜ਼ਰ ਆ ਰਿਹਾ ਸੀ ਕਿ ਕੁਛ ਲੋਕ ਜਿਹੜੇ ਨੇ ਉਹਨਾਂ ਨੂੰ ਦੋ ਤਰੀਕ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ 'ਤੇ ਪੰਥ ਨੂੰ ਜੋੜਨ ਦੀ, ਟੋਟੇ ਟੋਟੇ ਹੋਏ ਅਕਾਲੀ ਦਲ ਨੂੰ ਇੱਕ ਮੁੱਠ, ਇੱਕ ਤਾਕਤਵਰ ਪਾਰਟੀ ਦੇ ਤੌਰ 'ਤੇ ਲਿਆਉਣ ਦੀ ਜਿਹੜੀ ਯੋਜਨਾ ਸੀ ਉਹ ਉਹਨਾਂ ਨੂੰ ਹਾਜ਼ਮ ਨਹੀਂ ਹੋ ਰਹੀ ਅਤੇ ਕੁਦਰਤੀ ਤੌਰ 'ਤੇ ਉਹਨਾਂ ਨੂੰ ਲੱਗ ਰਿਹਾ ਸੀ ਵੀ ਉਹ ਕਿਸੇ ਹੱਦ ਤੱਕ ਵੀ ਜਾ ਸਕਦੇ ਨੇ ਅਤੇ ਉਹ ਗਏ ਨੇ।
ਹੂੰ ਸੋ ਹੁਣ ਤੁਹਾਨੂੰ ਕਿੰਜ ਹੈਗਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵਸੀਲ ਤੋਂ ਜੋ ਫੈਸਲਾ ਲਿੱਤਾ ਸੀਗਾ, ਸੋ ਹਲੇ ਵੀ ਜਿਹੜਾ ਹੈਗਾ ਪੰਜ ਮੈਂਬਰੀ ਕਮੇਟੀ ਜਿਹੜੀ ਹੁਣ ਚੁਣੀ ਗਈ ਹੈਗੀ ਆ, ਹੁਣ ਕੀ ਉਮੀਦਾਂ ਰੱਖਦੇ ਹੋ ਤੁਸੀਂ ਇਸ ਚੀਜ਼ ਤੋਂ?
ਦੇਖੋ, ਪੰਜ ਮੈਂਬਰੀ ਕਮੇਟੀ ਜਿਹੜੀ ਦੋ ਤਰੀਕ ਨੂੰ ਜਥੇਦਾਰ ਸਾਹਿਬ ਨੇ ਅਨਾਉਂਸ ਕੀਤੀ ਆ, ਇੱਕ ਨਵਾਂ ਮੁੜ ਸੁਰਜੀਤੀ ਅਕਾਲੀ ਦਲ ਦੀ, ਮੁੜ ਜੀਵ ਮਤਲਬ ਇੱਕ ਰਿਵਾਈਵਲ ਆਫ the Akali Dal ਦੀ ਗੱਲ ਜਿਹੜੀ ਕੀਤੀ ਆ, ਔਰ ਅਕਾਲੀ ਦਲ ਨੂੰ ਇੱਕ ਤਾਕਤਵਰ ਪਾਰਟੀ ਦਾ ਸੁਪਨਾ ਲੈ ਕੇ ਨਵੀਂ ਲੀਡਰਸ਼ਿਪ ਅਕਾਲੀ ਦਲ ਵਿੱਚ ਲਿਆਉਣ ਦਾ ਯਤਨ ਕੀਤਾ, ਰੋਡ ਮੈਪ ਲਿਆਂਦਾ, ਉਸ 'ਤੇ ਪਹਿਰਾ ਦੇਣ ਲਈ ਉਹਨਾਂ ਵੱਲੋਂ ਜਿਹੜੀ ਬਣਾਈ ਕਮੇਟੀ ਆ ਉਹਨੇ ਅਰਦਾਸ ਕੀਤੀ ਆ ਸ੍ਰੀ ਅਕਾਲ ਤਖਤ ਸਾਹਿਬ 'ਤੇ ਜਾ ਕੇ, ਅਤੇ ਅਸੀਂ ਅਰਦਾਸ ਕਰਕੇ ਅਠਾਰਾਂ ਤਰੀਕ ਨੂੰ ਭਰਤੀ ਕਰਨ ਦਾ ਖਾਲਸਾ ਪੰਥ ਦੀ ਕਚਹਿਰੀ 'ਚ ਜਾਣ ਦਾ ਫੈਸਲਾ ਕੀਤਾ।
ਹੂੰ ਹੂੰ
ਔਰ ਮੈਂ ਸਮਝਦਾ ਕਿ ਪਹਿਲਾਂ ਹੀ ਲੋਕਾਂ ਨੂੰ ਬੜਾ ਉਤਸ਼ਾਹ ਸੀ, ਪਹਿਲਾਂ ਹੀ ਲੋਕ ਇਸ ਗੱਲ 'ਤੇ ਹਾਮੀ ਸੀ ਖਾਲਸਾ ਪੰਥ ਕਿ ਅਸੀਂ ਅਕਾਲੀ ਦਲ ਦੀ ਮੁੜ ਸੁਰਜੀਤੀ ਵਿੱਚ ਹਿੱਸੇਦਾਰ ਬਣਾਂਗੇ ਔਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਰੀ ਫਰਮਾਨ ਦੇ ਨਾਲ ਖੜਾਂਗੇ।
ਹੂੰ ਹੂੰ
ਪਰ ਹੁਣ ਜਿਸ ਤਰੀਕੇ ਨਾਲ ਵਰਤਾਓ ਹੋਇਆ, ਮਤਲਬ ਇਹ ਫੈਸਲਾ ਸੁਣਾਉਣ ਵਾਲਿਆਂ ਦੇ ਨਾਲ, ਅਤੇ ਹੁਣ ਤਾਂ ਲੋਕ ਮਤਲਬ ਹੋਰ ਵੀ ਮੈਂ ਕਹਿ ਸਕਦਾ ਕਿ ਰੋਸ ਦੇ ਵਿੱਚ ਆ ਕੇ ਜਿਹੜਾ ਸਬਕ ਸਿਖਾਉਣ ਲਈ ਕਿਸਮ ਦਾ ਇਸ ਕਿਸਮ ਦਾ ਧੱਕਾ ਕਰਨ ਵਾਲਿਆਂ ਨੂੰ, ਤਾਂ ਉਹ ਲੋਕ ਲਾਜ਼ਮੀ ਤੌਰ 'ਤੇ ਭਰਤੀ ਮੁਹਿੰਮ ਜਿਹੜੀ ਪੰਜ ਮੈਂਬਰੀ ਵੱਲੋਂ ਕੀਤੀ ਜਾਏਗੀ ਉਹਦੇ ਸ਼ਾਮਲ ਹੋਣਗੇ।
ਹੂੰ ਕੁਲਦੀਪ ਸਿੰਘ ਗਜਗੜ ਨੂੰ ਜਿਹੜਾ ਲੱਗਾ ਅਕਾਲ ਸ਼੍ਰੀ ਅਕਾਲ ਤਖਤ ਸਾਹਿਬ ਦਾ ਕਾਰਜਕਾਲ ਜਿਹੜਾ ਹੈਗਾ ਉਹਨਾਂ ਨੂੰ ਜਥੇਦਾਰ ਸੌਂਪਿਆ ਗਿਆ, ਕਿਸ ਤਰ੍ਹਾਂ ਦੇਖਦੇ ਇਸ ਚੀਜ਼ ਨੂੰ?
ਮੈਂ ਉਹਨਾਂ ਨੂੰ ਕਦੇ ਮਿਲਿਆ ਨਹੀਂ, ਮੈਂ ਜਾਣਦਾ ਵੀ ਨਹੀਂ।
ਹੂੰ ਤੇ ਕੇਸਗੜ੍ਹ ਦੇ ਵਿੱਚ ਕੁਲਦੀਪ ਸਿੰਘ ਗੜਗੜ ਅਤੇ ਸੱਚਖੰਡ ਦਰਬਾਰ ਸਾਹਿਬ ਜਿਹੜੇ ਹੈੱਡ ਗ੍ਰੰਥੀ ਸੇਵਾ ਜਿਹੜੀ ਹੈਗੀ ਆ ਉਹ ਗਿਆਨੀ ਰਘਵੀਰ ਸਿੰਘ ਦੀ ਰਹੂਗੀ, ਪਰ ਜਿਹੜਾ ਜਥੇਦਾਰ ਸਾਹਿਬ ਦੀ ਸੇਵਾ ਤੋਂ ਉਹਨਾਂ ਦਾ ਜਿਹੜਾ ਉਹ ਕਰ ਦਿੱਤਾ ਗਿਆ।
ਮੈਂ ਹੁਣ ਤਾਂ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਦੇਖਣਾ ਵੀ ਉਹ ਉਹ ਜਿਹੜੀ ਸੇਵਾ ਉਹਨਾਂ ਨੂੰ ਕਿਹੜੀ ਉਹ ਮਨਜ਼ੂਰ ਕਰਦੇ ਆ ਜਾਂ ਅਗਲਾ ਰਾਹ ਕੀ ਇਖਤਿਆਰ ਕਰਦੇ ਨੇ।
ਹੂੰ ਹੂੰ ਸੋ ਬਿਲਕੁਲ ਹੁਣ ਜਿਹੜਾ ਅਗਲੀ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ, ਜਿਹੜਾ ਪੂਰਾ ਸਮੀਕਰਨ ਨੇ ਸਿਆਸਤ ਵੀ ਜਿਹੜੀ ਹੈਗੀ ਗਰਮਾਂਦੀ ਹੁੰਦੀ ਹੈ?
ਦੇਖੋ, ਮੈਂ ਸਮਝਦਾ ਕਿ ਬਦਕਿਸਮਤੀ ਆ ਕਿ ਯਤਨ ਤਾਂ ਹੋ ਰਹੇ ਸੀ ਸਿਰ ਦੇ ਲੋਕਾਂ ਵੱਲੋਂ ਪੰਥ ਨੂੰ ਜੋੜਨ ਦੇ, ਅਤੇ ਹੁਣ ਕੁਝ ਸਾਜ਼ਿਸ਼ੀ ਲੋਕਾਂ ਨੇ ਪੰਥ ਨੂੰ ਤੋੜਨ ਦੇ ਰਾਹ 'ਤੇ ਪੰਥ ਨੂੰ ਤੋਰਤਾ, ਅਤੇ ਬਦਕਿਸਮਤੀ ਆ, ਦੁੱਖ ਵਾਲੀ ਗੱਲ ਆ, ਮੰਦਭਾਗੀ ਗੱਲ ਆ।
ਹੂੰ ਹੂੰ ਫਿਰ ਸੰਗਤ 'ਚ ਕੀ ਸੁਨੇਹਾ ਜਾਊਗਾ ਜੀ ਕਿ ਤਿੰਨ ਮਹੀਨਿਆਂ ਦੇ ਵਿੱਚ ਤਿੰਨ ਜਥੇਦਾਰ ਸਾਹਿਬ ਦੇ ਉੱਤੇ ਜਿਹੜਾ ਹੈਗਾ ਕਿਸ ਤਰ੍ਹਾਂ ਨਾਲ ਕਾਰਵਾਈ ਹੋਈ?
ਦੇਖੋ, ਇਹ ਇਹੀ ਤਾਂ ਤਰਾਸਦੀ ਆ, ਇਹੀ ਤਾਂ ਦੁਖਦਾਈ ਗੱਲ ਆ, ਇਹੀ ਤਾਂ ਜਿਹੜੇ ਪੰਥ ਵਿਰੋਧੀ ਲੋਕ ਸੀ ਉਹਨਾਂ ਦੀ ਸਾਜ਼ਿਸ਼ ਸਫਲ ਹੋ ਰਹੀ ਆ, ਜਿਹੜੇ ਪੰਥ ਨੂੰ ਇੱਕ ਥਾਂ 'ਤੇ ਇਕੱਠਾ ਕਰਕੇ ਤਾਕਤਵਰ ਪੰਥ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਨੂੰ ਮਤਲਬ ਬਣਨ ਨਹੀਂ ਦੇਣਾ ਚਾਹੁੰਦੇ, ਉਹ ਲੋਕ ਮਤਲਬ ਆਪਣੀ ਗੱਲ ਨੂੰ ਮਨਾਉਣ ਦੇ ਵਿੱਚ ਆਪਣੀ ਜਿੱਦ ਫੜੀ ਬੈਠੇ ਨੇ।
ਹੂੰ ਹੂੰ
ਮਤਲਬ ਕੁਦਰਤੀ ਤੌਰ 'ਤੇ ਲੋਕਾਂ ਵਿੱਚ ਇਸ ਗੱਲ ਦਾ ਅਫਸੋਸ ਤਾਂ ਹੈ ਹੀ।
ਹੁਣ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਪ੍ਰਤੀਕਰਮ ਰਹੇਗਾ, ਕੋਈ ਮੀਟਿੰਗ ਲਿਖੀ ਜਾਊਗੀ ਇਸ ਚੀਜ਼ ਨੂੰ ਲੈ ਕੇ ਪੂਰੇ ਮੁੱਦੇ ਨੂੰ?
ਨਹੀਂ, ਅਸੀਂ ਤਾਂ ਜਿਹੜਾ ਪ੍ਰੋਗਰਾਮ ਜ ਸਿੰਘ ਸਾਹਿਬਾਨਾਂ ਵੱਲੋਂ ਪੰਜ ਦੋ ਤਰੀਕ ਨੂੰ ਸੁਣਾਇਆ ਸੀ ਅਤੇ ਪੰਜ ਮੈਂਬਰੀ ਕਮੇਟੀ, ਦੋ ਮੈਂਬਰ ਮਾਨਯੋਗ ਅਸਤੀਫਾ ਦੇ ਗਏ ਸੀ ਅਤੇ ਪੰਜ ਮੈਂਬਰ ਜਿਹੜੇ ਸੀ ਉਹਨਾਂ ਨੇ ਜਾ ਕੇ ਸ੍ਰੀ ਅਕਾਲ ਤਖਤ ਸਾਹਿਬ 'ਤੇ ਅਰਦਾਸ ਕਰਕੇ ਆਪਣਾ ਪ੍ਰੋਗਰਾਮ ਉਲੀਕਤਾ, ਅਤੇ ਅਸੀਂ ਉਹ ਪ੍ਰੋਗਰਾਮ ਦੇ ਵਿੱਚ ਸਾਥ ਦੇਵਾਂਗੇ, ਪ੍ਰੋਗਰਾਮ ਨੂੰ ਕਾਮਯਾਬ ਕਰਾਂਗੇ ਤਾਂ ਕਿ ਮਤਲਬ ਜਿਹੜੀ ਇੱਛਾ ਪ੍ਰਗਟ ਕੀਤੀ ਸੀ ਸਿੰਘ ਸਾਹਿਬਾਨ ਨੇ ਦੋ ਤਰੀਕ ਨੂੰ ਇੱਕ ਨਵੀਂ ਦਿੱਖ ਜਿਹੜੀ ਹੈ ਮੁੜ ਅਕਾਲੀ ਦਲ ਨੂੰ, ਜਿਸ ਤਰ੍ਹਾਂ ਦੇ ਅਕਾਲੀ ਦਲ 'ਤੇ ਲੋਕ ਆਸ ਕਰਦੇ ਨੇ, ਉਮੀਦ ਕਰਦੇ ਨੇ ਵੀ ਅਕਾਲੀ ਦਲ ਦਾ ਰੋਹਬ, ਅਕਾਲੀ ਦਲ ਦੀ ਪੈਂਠ, ਅਕਾਲੀ ਦਲ ਦਾ ਦਬਾਅ ਮਤਲਬ ਪਹਿਲਾਂ ਵਾਲਾ ਹੋਵੇ, ਜੋ ਕਿਸੇ ਟਾਈਮ ਅਕਾਲੀ ਲੀਡਰਾਂ ਤੋਂ ਦਿੱਲੀ ਜਾਂ ਹੋਰ ਹਾਕਮ ਥਰ ਥਰ ਕੰਬਿਆ ਕਰਦੇ ਸੀ, ਉਸ ਤਰ੍ਹਾਂ ਇੱਕ ਅਸੀਂ ਅਕਾਲੀ ਸੋਚ ਵਾਲੀ, ਅਕਾਲੀ ਦਿੱਖ ਵਾਲੀ, ਅਕਾਲੀ ਵਿਚਾਰਧਾਰਾ ਵਾਲੀ ਲੀਡਰਸ਼ਿਪ ਜਿਹੜੀ ਆ ਉਹਨੂੰ ਲਿਆਉਣ ਦਾ ਜਿਹੜਾ ਸੁਪਨਾ ਦੋ ਤਰੀਕ ਨੂੰ ਸਿੰਘ ਸਾਹਿਬਾਨ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਲਿਆ ਸੀ, ਉਹਨੂੰ ਪੂਰਾ ਕਰਨ ਲਈ ਪੰਜ ਮੈਂਬਰੀ ਕਮੇਟੀ ਨੇ ਪ੍ਰੋਗਰਾਮ ਲਿਖਿਆ ਔਰ ਉਹਦੇ 'ਚ ਖਾਲਸਾ ਪੰਥ ਪੂਰੀ ਮੈਂ ਸਮਝਦਾ ਉਤਸ਼ਾਹ ਨਾਲ ਮਤਲਬ ਹਿੱਸਾ ਲਏਗਾ।
ਹੂੰ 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 ਸਰ, ਕਿਸ ਤਰ੍ਹਾਂ ਦੇਖਦੇ ਹੋ ਅ, akal takht sahib ਦੇ- ਦੇ ਜਥੇਦਾਰ ਸਾਹਿਬ ਦੇ ਉੱਤੇ ਉੱਤੇ ਜਿਹੜੀ ਕਾਰਵਾਈ ਹੋਈ ਹੈ, ਹੁਣ ਰਹਿ ਗਈ ਪੰਜ ਮੈਂਬਰੀ ਕਮੇਟੀ, ਲ- ਤੁਹਾਨੂੰ ਇਹ ਜਾਪਦਾ ਕਿ ਆਉਣ ਵਾਲੇ ਸਮੇਂ 'ਚ ਇਹਨਾਂ ਤੋਂ ਵੀ ਕਿਸੇ ਦੇ ਉੱਤੇ ਕਾਰਵਾਈ ਹੋ ਸਕਦੀ ਹੈ?
ਨਹੀਂ, ਮਤਲਬ ਇਸ ਗੱਲ ਅੱਜ ਤੱਕ ਕੱਲ੍ਹ ਨੂੰ ਤਾਂ ਕਹਿਣਗੇ ਵੀ ਰੋਟੀ ਵੀ ਕਿਉਂ ਖਾਂਦੇ ਆ, ਕੱਪੜਾ ਵੀ ਕਿਉਂ ਪਾਉਂਦੇ ਹੋ। ਇਹ ਇਸ ਕਿਸਮ ਦੀਆਂ ਕਾਰਵਾਈਆਂ ਦਾ ਕੋਈ ਅਸਰ ਨਹੀਂ ਹੁੰਦਾ।
ਇਹ ਕੌਣ ਹੈ ਇਹਦੇ ਪਿੱਛੇ, ਕੌਣ ਕਰ ਰਿਹਾ ਹੈ ਸਾਰੀਆਂ ਕਾਰਵਾਈਆਂ ਨੂੰ ਅੰਜਾਮ ਕਿਹਦੇ ਵੱਲੋਂ ਦਿੱਤਾ ਜਾ ਰਿਹਾ ਜੀ?
ਦੇਖੋ, ਇਹ ਤਾਂ ਹੁਣ ਸਾਹਮਣੇ ਨਜ਼ਰ ਆ ਰਿਹਾ, ਜਿਨ੍ਹਾਂ ਨੂੰ ਅਕਾਲੀ ਏਕਤਾ ਚੰਗੀ ਨਹੀਂ ਲੱਗਦੀ, ਜਿਨ੍ਹਾਂ ਨੂੰ ਅਕਾਲੀ ਏਕਾ ਚੰਗਾ ਨਹੀਂ ਲੱਗਦਾ, ਅਤੇ ਜਿਨ੍ਹਾਂ ਨੂੰ ਮੈਂ ਸਮਝਦਾ ਕਿ ਇਸ ਤਰ੍ਹਾਂ ਦੀ ਤਾਕਤਵਰ ਅਕਾਲੀ ਪਾਰਟੀ ਜਿਹਦੀ ਲੋਕ ਆਸ ਕਰਦੇ ਸੀ, ਉਹਦਾ ਰੋਡ ਮੈਪ ਜਿਹੜਾ ਜਥੇਦਾਰ ਸਾਹਿਬਾਨਾਂ ਨੇ ਤਿਆਰ ਕੀਤਾ ਸੀ, ਉਹ ਜਿਨ੍ਹਾਂ ਨੂੰ ਉਹਦਾ ਨੁਕਸਾਨ ਹੋਣਾ ਸੀ, ਉਹ ਲੋਕ ਕਿਸੇ ਨਾ ਕਿਸੇ ਸਾਜ਼ਿਸ਼ੀ ਤਰੀਕੇ ਨਾਲ ਇਹ ਸਾਰੀ ਪ੍ਰਕਿਰਿਆ ਨੂੰ ਫੇਲ ਕਰ ਰਹੇ।
ਉਹ ਕਿਹੜੇ ਸ਼ਖਸ ਨੇ? ਹੂੰ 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 ਸੋ ਹੁਣ ਮਤਲਬ ਕਿ ਸ਼੍ਰੋਮਣੀ ਅਕਾਲੀ ਦਲ ਕੀ ਜਿਹੜਾ ਹੈਗਾ ਜਥੇਦਾਰ ਤੋਂ ਉੱਪਰ ਹੋ ਗਿਆ, ਜਾਂ ਆਪਣੇ ਸ਼੍ਰੀ ਹਰਿਮੰਦਰ ਸਾਹਿਬ ਦੀ ਗੱਲ ਫਸੀਲ ਦੀ ਗੱਲ ਕੀਤੀ ਗਈ ਸੀਗੀ ਕਿ ਉੱਥੋਂ ਉੱਪਰ ਹੋ ਗਿਆ ਜੀ ਹੁਣ?
ਇਹ ਵੀ ਮੇਰਾ ਖਿਆਲ ਹੈ ਜਿਹੜਾ ਪਿਛਲੇ ਕੁਝ ਦਿਨ ਪਹਿਲਾਂ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਸਿੰਘ ਸਾਹਿਬ ਨੂੰ ਜਾ ਕੇ ਫੈਸਲਾ ਸੁਣਾਇਆ ਸੀ ਕਿ ਤੁਹਾਡੇ ਅਧਿਕਾਰ ਖੇਤਰ ਨਹੀਂ, ਐਸ ਜੀ ਪੀ ਸੀ ਦੀ ਅੰਤਰਿਮ ਕਮੇਟੀ ਦੇ ਅਧਿਕਾਰ ਖੇਤਰ ਜਥੇਦਾਰ ਸ੍ਰੀ akal takht sahib ਤੋਂ ਵੱਡੇ ਨੇ, ਅਤੇ ਜਥੇਦਾਰ ਸ੍ਰੀ akal takht sahib All India Gurdwara Act ਦੇ ਦੇ ਅਨੁਸਾਰ ਅੰਤਰਿਮ ਕਮੇਟੀ ਦੇ ਸਾਹਮਣੇ ਛੋਟਾ, ਅਤੇ ਉਹ ਫੈਸਲਾ ਜਥੇਦਾਰ ਸਾਹਿਬ ਨੇ ਆਪਣੇ ਤਰੀਕੇ ਨਾਲ ਮਤਲਬ ਰੱਦ ਕੀਤਾ ਸੀ, ਜਾਂ ਮਤਲਬ ਖਾਲਸਾ ਪੰਥ ਨੂੰ ਸੁਨੇਹਾ ਦਿੱਤਾ ਸੀ ਕਿ ਸਿੰਘ ਸਾਹਿਬ ਜਥੇਦਾਰ ਸ੍ਰੀ akal takht sahib ਦੀ ਪਦਵੀ ਜਿਹੜੀ ਆ ਉਹ ਵਿਸ਼ਵ ਵਿਆਪੀ ਆ, ਸੰਸਾਰ ਵਿਆਪੀ ਆ।
ਹੂੰ ਹੂੰ ਹੂੰ
ਇਹ ਜਿਹੜਾ ਆਲ ਇੰਡੀਆ ਗੁਰਦੁਆਰਾ ਐਕਟ ਆ, ਇਹ ਤਾਂ ਘੱਗਰ ਤੱਕ ਹੀ ਰਹਿ ਜਾਂਦਾ।
ਹੂੰ
ਸੋ ਉਹਨਾਂ ਨੇ ਆਪਣੇ ਤਰੀਕੇ ਨਾਲ ਦੱਸਣ ਦੀ ਕੋਸ਼ਿਸ਼ ਕੀਤੀ ਸੀ। ਅੱਜ ਐਸ ਜੀ ਪੀ ਸੀ ਨੇ ਆਪਣੇ ਤਰੀਕੇ ਨਾਲ ਜਥੇਦਾਰ ਨੂੰ ਫੇਰ ਮਤਲਬ ਇੱਕ ਕਿਸਮ ਦਾ ਇੱਕ ਕਮਰੇ ਤੱਕ ਹੀ ਸੀਮਿਤ ਕਰਨ ਦਾ ਯਤਨ ਕੀਤਾ, ਜਿਹੜੀ ਮੰਦਭਾਗੀ ਗੱਲ ਹੈ।
ਹੂੰ
ਇਸੇ ਕਰਕੇ ਮੈਂ ਕਿਹਾ ਵੀ ਕਾਲਾ ਦਿਨ ਹੀ ਕਹਿ ਸਕਦੇ ਆ ਕਿ ਜਿਸ ਜਥੇਦਾਰ ਦੀ ਪਦਵੀ, ਸਤਿਕਾਰ, ਆਸਥਾ ਮਤਲਬ ਦੁਨੀਆ ਭਰ ਵਿੱਚ ਹੋਵੇ, ਵਿਸ਼ਵ ਵਿਆਪੀ ਹੋਵੇ, ਔਰ ਜਿਹਦੇ ਸ੍ਰੀ akal takht sahib ਦੀ ਸਥਾਪਨਾ ਗੁਰੂ ਹਰਗੋਬਿੰਦ ਸਾਹਿਬ ਨੇ ਕੀਤੀ ਹੋਵੇ, ਉਹਨੂੰ ਅੱਜ ਦੀ ਮਤਲਬ ਇੱਕ ਐਸ ਜੀ ਪੀ ਸੀ ਦੀ ਅੰਤਰਿਮ ਕਮੇਟੀ ਛੋਟਾ ਕਰਕੇ ਦੱਸੇ, ਉਹਦੇ ਨਾਲ ਮੈਂ ਸਮਝਦਾ ਕੁਦਰਤੀ ਤੌਰ 'ਤੇ ਇਹ ਇੱਕ ਚਿੰਤਾ ਦਾ ਵਿਸ਼ਾ।
ਹੂੰ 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 ਸੋ ਬਿਲਕੁਲ ਇਹ ਹਨ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਜਿਨ੍ਹਾਂ ਨੇ ਕਿਹਾ ਕਿ ਅੱਜ ਦਾ ਜਿਹੜਾ ਦਿਨ ਹੈਗਾ ਉਹ ਕਾਲਾ ਦਿਨ ਦੇ ਨਾਂ ਤੋਂ ਜ਼ਰੂਰ ਜਾਣਿਆ ਜਾਊਗਾ, ਕਿਉਂਕਿ ਜਿਹੜੇ ਨੇ ਜਥੇਦਾਰ ਸਾਹਿਬ akal takht ਦੇ ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਦੇ ਉੱਤੇ ਜਿਹੜੀ ਅੱਜ ਕਾਰਵਾਈ ਹੋਈ ਹੈ, ਤਿੰਨ ਮਹੀਨਿਆਂ ਦੇ ਵਿੱਚ ਤਿੰਨ ਜਥੇਦਾਰਾਂ ਦੇ ਉੱਤੇ ਜਿਹੜੀ ਹੈ ਕਾਰਵਾਈ ਹੋਣੀ ਕਿਤੇ ਨਾ ਕਿਤੇ ਜਿਹੜੇ ਹੈਗੇ ਆ ਵੱਡੇ ਸਵਾਲ ਜ਼ਰੂਰ ਖੜੇ ਕਰਦੀ ਹੈ। ਹੋਰ ਵੀ ਅਪਡੇਟ ਦੇ ਲਈ ਬਣੇ ਰਹੋ ਰੋਜ਼ਾਨਾ Spokesman ਦੇ ਨਾਲ। ਪਟਿਆਲਾ ਤੋਂ ਭਰਤ ਭੂਸ਼ਣ ਦੀ ਰਿਪੋਰਟ।
ਸੁਹਿਰਦ ਯਤਨ ਕੀਤੇ ਕਿ ਖਿਲਰੀ ਹੋਈ ਪੰਥ ਦੀ ਸ਼ਕਤੀ ਨੂੰ, ਅੱਡ ਅੱਡ ਹੋਈ ਪੰਥ ਦੀ ਸ਼ਕਤੀ ਨੂੰ, ਟੋਟੇ ਟੋਟੇ ਹੋਏ ਪੰਥ ਨੂੰ ਜੋੜਨ ਦਾ ਯਤਨ ਕੀਤਾ ਜਾਵੇ, ਕਿਉਂਕਿ ਪੰਥ ਅੱਗੇ ਬੜੀਆਂ ਚੁਣੌਤੀਆਂ ਨੇ। ਪੰਜਾਬ ਇੱਕ ਬੜੇ ਮੁਸ਼ਕਲ ਦੌਰ ਚੋਂ ਲੰਘ ਰਿਹਾ, ਪੰਜਾਬ ਇੱਕ ਲਾਵਾਰਸ ਹੋਇਆ ਪਿਆ, ਪੰਜਾਬ ਦਾ ਵਾਲੀ ਵਾਰਸ ਹੀ ਕੋਈ ਨਹੀਂ। ਪੰਜਾਬ ਦੀ ਜਵਾਨੀ ਦੇਖੋ ਜੇਲ੍ਹਾਂ ਵਿੱਚ ਰੁਲ ਰਹੀ ਆ, ਕੋਈ ਪੁੱਛ ਨਹੀਂ ਰਿਹਾ।
ਹੂੰ
ਔਰ ਮਤਲਬ ਇਸ ਤਰ੍ਹਾਂ ਦਾ ਜਲੀਲ ਕਰਕੇ ਉਤਾਰਿਆ ਗਿਆ, ਇਸ ਤਰ੍ਹਾਂ ਦੇ ਮਤਲਬ ਗਲਤ ਇਲਜ਼ਾਮ ਲਾ ਕੇ ਉਤਾਰਿਆ ਗਿਆ।
ਹੂੰ
ਮਤਲਬ ਉਹਦੇ ਨਾਲ ਨਾ ਇੱਕ ਵਾਤਾਵਰਨ ਐਸਾ ਪੈਦਾ ਹੋ ਗਿਆ ਵੀ ਜਿਹਦੇ ਨਾਲ ਬਹੁਤ ਨਿਰਾਸ਼ਾ ਵੀ ਕਹਿ ਲਓ, ਅਫਸੋਸ ਵੀ ਕਹਿ ਲਓ, ਅਤੇ ਇੱਕ ਭਵਿੱਖ ਲਈ ਸਾਡੀਆਂ ਮਹਾਨ ਸੰਸਥਾਵਾਂ ਦੇ ਜਿਹੜੀ ਇੱਜ਼ਤ ਮਾਣ ਸਤਿਕਾਰ ਸੀ ਉਹਦੇ ਸਵਾਲ ਖੜ੍ਹੇ ਕਰਤੇ।
ਹੂੰ
ਜਥੇਦਾਰ ਜਿਹਨੇ ਵੀ ਗੱਲ ਕੀਤੀ ਉਹਨੂੰ ਮਤਲਬ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਲੀਲ ਕਰਕੇ ਉਤਾਰਿਆ ਗਿਆ।
ਸੋ ਤੁਹਾਨੂੰ ਮੈਂ ਜੀ ਹੂੰ
ਇਸੇ ਕਰਕੇ ਉਹਨਾਂ ਨੂੰ ਨਜ਼ਰ ਆ ਰਿਹਾ ਸੀ ਕਿ ਉਹ ਜਿਹੜੇ ਲੋਕਾਂ ਨੂੰ ਪੰਥਕ ਏਕਤਾ ਕਿਸੇ ਨਾ ਕਿਸੇ ਤਰ੍ਹਾਂ ਹਾਜ਼ਮ ਨਹੀਂ ਸੀ ਹੋ ਰਹੀ, ਟੋਟੇ ਟੋਟੇ ਹੋਏ ਅਕਾਲੀ ਦਲ ਨੂੰ ਇੱਕ ਮੁੱਠ, ਇੱਕ ਤਾਕਤਵਰ ਪਾਰਟੀ ਦੇ ਤੌਰ 'ਤੇ ਲਿਆਉਣ ਦੀ ਜਿਹੜੀ ਯੋਜਨਾ ਸੀ ਉਹ ਉਹਨਾਂ ਨੂੰ ਹਾਜ਼ਮ ਨਹੀਂ ਹੋ ਰਹੀ, ਅਤੇ ਕੁਦਰਤੀ ਤੌਰ 'ਤੇ ਉਹਨਾਂ ਨੂੰ ਲੱਗ ਰਿਹਾ ਸੀ ਕਿ ਉਹ ਕਿਸੇ ਹੱਦ ਤੱਕ ਵੀ ਜਾ ਸਕਦੇ ਨੇ, ਅਤੇ ਉਹ ਗਏ ਨੇ। ਨਵੀਂ ਦਿੱਖ ਜਿਹੜੀ ਹੈ ਮੁੜ ਅਕਾਲੀ ਦਲ ਨੂੰ, ਜਿਸ ਤਰ੍ਹਾਂ ਦੇ ਅਕਾਲੀ ਦਲ 'ਤੇ ਲੋਕ ਆਸ ਕਰਦੇ ਨੇ, ਉਮੀਦ ਕਰਦੇ ਨੇ ਵੀ ਅਕਾਲੀ ਦਲ ਦਾ ਰੋਹਬ, ਅਕਾਲੀ ਦਲ ਦੀ ਪੈਂਠ, ਅਕਾਲੀ ਦਲ ਦਾ ਦਬਾਅ ਮਤਲਬ ਪਹਿਲਾਂ ਵਾਲਾ ਹੋਵੇ, ਜੋ ਕਿਸੇ ਟਾਈਮ ਅਕਾਲੀ ਲੀਡਰਾਂ ਤੋਂ ਦਿੱਲੀ ਜਾਂ ਹੋਰ ਹਾਕਮ ਥਰ ਥਰ ਕੰਬਿਆ ਕਰਦੇ ਸੀ, ਉਸ ਤਰ੍ਹਾਂ ਇੱਕ ਅਸੀਂ ਅਕਾਲੀ ਸੋਚ ਵਾਲੀ, ਅਕਾਲੀ ਦਿੱਖ ਵਾਲੀ, ਅਕਾਲੀ ਵਿਚਾਰਧਾਰਾ ਵਾਲੀ ਲੀਡਰਸ਼ਿਪ ਜਿਹੜੀ ਆ ਉਹਨੂੰ ਲਿਆਉਣ ਦਾ ਜਿਹੜਾ ਸੁਪਨਾ ਦੋ ਤਰੀਕ ਨੂੰ ਸਿੰਘ ਸਾਹਿਬਾਨ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਲਿਆ ਸੀ।
ਹੂੰ ਹੁਣ ਰਹਿ ਗਈ ਪੰਜ ਮੈਂਬਰੀ ਕਮੇਟੀ, ਤੁਹਾਨੂੰ ਇਹ ਜਾਪਦਾ ਕਿ ਆਉਣ ਵਾਲੇ ਸਮੇਂ 'ਚ ਇਹਨਾਂ ਤੋਂ ਵੀ ਕਿਸੇ ਦੇ ਉੱਤੇ ਕਾਰਵਾਈ ਹੋ ਸਕਦੀ ਹੈ?
ਨਹੀਂ, ਮਤਲਬ ਇਸ ਗੱਲ ਅੱਜ ਤੱਕ ਕੱਲ੍ਹ ਨੂੰ ਤਾਂ ਕਹਿਣਗੇ ਵੀ ਰੋਟੀ ਵੀ ਕਿਉਂ ਖਾਂਦੇ ਆ, ਕੱਪੜਾ ਵੀ ਕਿਉਂ ਪਾਉਂਦੇ ਹੋ। ਇਹ ਇਸ ਕਿਸਮ ਦੀਆਂ ਕਾਰਵਾਈਆਂ ਦਾ ਕੋਈ ਅਸਰ ਨਹੀਂ ਹੁੰਦਾ।
ਇਹ ਕੌਣ ਹੈ ਇਹਦੇ ਪਿੱਛੇ, ਕੌਣ ਕਰ ਰਿਹਾ ਹੈ ਸਾਰੀਆਂ ਕਾਰਵਾਈਆਂ ਨੂੰ ਅੰਜਾਮ ਕਿਹਦੇ ਵੱਲੋਂ ਦਿੱਤਾ ਜਾ ਰਿਹਾ ਜੀ?
ਦੇਖੋ, ਇਹ ਤਾਂ ਹੁਣ ਸਾਹਮਣੇ ਨਜ਼ਰ ਆ ਰਿਹਾ, ਜਿਨ੍ਹਾਂ ਨੂੰ ਅਕਾਲੀ ਏਕਤਾ ਚੰਗੀ ਨਹੀਂ ਲੱਗਦੀ, ਜਿਨ੍ਹਾਂ ਨੂੰ ਅਕਾਲੀ ਏਕਾ ਚੰਗਾ ਨਹੀਂ ਲੱਗਦਾ।
ਉਹ ਕਿਹੜੇ ਸ਼ਖਸ ਨੇ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੋਜ਼ਾਨਾ Spokesman, ਮੈਂ ਹਾਂ ਤੁਹਾਡੇ ਨਾਲ ਭਾਰਤ ਭੂਸ਼ਣ। ਜਿਸ ਤਰ੍ਹਾਂ ਕਿ ਤਿੰਨ ਮਹੀਨਿਆਂ ਦੇ ਵਿੱਚ ਤਿੰਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਜਿਹੜਾ ਹੈਗਾ ਹਟਾ ਦਿੱਤਾ ਗਿਆ ਹੈਗਾ। ਸੋ ਅੱਜ ਗਿਆਨੀ ਰਘਬੀਰ ਸਿੰਘ ਜੀ ਨੂੰ ਵੀ ਜਿਹੜਾ ਹੈਗਾ ਅੰਤਰਿਮ ਕਮੇਟੀ ਦੀ ਮੀਟਿੰਗ ਸੀਗੀ, ਉਸ ਤੋਂ ਬਾਅਦ ਉਹਨਾਂ ਨੂੰ ਵੀ ਹਟਾ ਦਿੱਤਾ ਗਿਆ ਹੈਗਾ। ਸੋ ਆਖਿਰਕਾਰ ਬੜੇ ਸਵਾਲ ਜ਼ਰੂਰ ਖੜੇ ਹੁੰਦੇ ਨੇ। ਸੋ ਸਾਡੇ ਨਾਲ senior leader professor Prem Singh Chandumajra ਨੇ, ਸੋ ਇਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ। ਪ੍ਰੋਫੈਸਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਸਾਰਾ ਜਿਹੜਾ ਘਟਨਾਕ੍ਰਮ ਹੈਗਾ ਜੀ?
ਦੇਖੋ, ਅੱਜ ਦੇ ਦਿਨ ਨੂੰ ਸਿੱਖ ਇਤਿਹਾਸ ਦੇ ਵਿੱਚ ਇੱਕ ਕਾਲੇ ਦਿਨ ਦੇ ਤੌਰ 'ਤੇ ਮਨਾਇਆ ਜਾ ਕਿਹਾ ਜਾ ਸਕਦਾ, ਕਿਉਂਕਿ ਆ ਜਿਸ ਤਰ੍ਹਾਂ ਮਤਲਬ ਜਥੇਦਾਰ ਸਾਹਿਬਾਨ, ਖਾਸ ਤੌਰ 'ਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ, ਪਹਿਲਾਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਜਿਸ ਤਰ੍ਹਾਂ ਉਤਾਰਿਆ ਗਿਆ, ਮਤਲਬ ਜਿਵੇਂ ਨਾ ਦਿਹਾੜੀਦਾਰ ਮਜ਼ਦੂਰ ਨੂੰ ਵੀ ਇਸ ਤਰ੍ਹਾਂ ਲਾਂਭੇ ਕਰਨ ਤੋਂ ਗੁਰੇਜ਼ ਕਰਦਾ ਬੰਦਾ, ਜਿਸ ਤਰੀਕੇ ਨਾਲ ਇਹ ਕੁਛ ਹੋਇਆ। ਔਰ ਹੋਇਆ ਵੀ ਇਸ ਕਰਕੇ ਵੀ ਜਥੇਦਾਰ ਸਾਹਿਬਾਨਾਂ ਨੇ ਸੁਹਿਰਦ ਯਤਨ ਕੀਤੇ ਕਿ ਖਿਲਰੀ ਹੋਈ ਪੰਥ ਦੀ ਸ਼ਕਤੀ ਨੂੰ, ਅੱਡ ਅੱਡ ਹੋਈ ਪੰਥ ਦੀ ਸ਼ਕਤੀ ਨੂੰ, ਟੋਟੇ ਟੋਟੇ ਹੋਏ ਪੰਥ ਨੂੰ ਜੋੜਨ ਦਾ ਯਤਨ ਕੀਤਾ ਜਾਵੇ, ਕਿਉਂਕਿ ਪੰਥ ਅੱਗੇ ਬੜੀਆਂ ਚੁਣੌਤੀਆਂ ਨੇ। ਪੰਜਾਬ ਇੱਕ ਬੜੇ ਮੁਸ਼ਕਲ ਦੌਰ ਚੋਂ ਲੰਘ ਰਿਹਾ, ਪੰਜਾਬ ਇੱਕ ਲਾਵਾਰਸ ਹੋਇਆ ਪਿਆ, ਪੰਜਾਬ ਦਾ ਵਾਲੀ ਵਾਰਸ ਹੀ ਕੋਈ ਨਹੀਂ। ਪੰਜਾਬ ਦੀ ਜਵਾਨੀ ਦੇਖੋ ਜੇਲ੍ਹਾਂ ਵਿੱਚ ਰੁਲ ਰਹੀ ਆ, ਕੋਈ ਪੁੱਛ ਨਹੀਂ ਰਿਹਾ। ਕਿਸਾਨਾਂ ਨਾਲ ਜੋ ਧੱਕਾ ਹੋ ਰਿਹਾ, ਮਤਲਬ ਬੋਲਣ ਨਹੀਂ ਦਿੱਤਾ ਜਾ ਰਿਹਾ, ਗੱਲ ਕਰਨ ਨਹੀਂ ਦਿੱਤੀ ਜਾ ਰਹੀ, ਜਲੀਲ ਕੀਤਾ ਜਾ ਰਿਹਾ। ਹੱਕ ਦੇਣੇ ਤਾਂ ਕੀ ਸੀ, ਬਲਕਿ ਉਹਨਾਂ ਨਾਲ ਅਨਿਆਂ ਹੋ ਰਿਹਾ। ਮਤਲਬ ਪੰਜਾਬ ਦਾ ਹਰ ਵਰਗ ਸਤਾਇਆ ਪਿਆ, ਦੁਖੀ ਆ, ਔਰ ਕੋਈ ਆਵਾਜ਼ ਹੱਕ 'ਚ ਮਾਰਨ ਦੀ ਬੁਲੰਦ ਆਵਾਜ਼ ਜਿਹੜੀ ਆ ਉਹ ਪੈਦਾ ਕਰਨ ਦਾ ਯਤਨ ਕੀਤਾ ਸੀ ਸਿੰਘ ਸਾਹਿਬਾਨਾਂ ਨੇ, ਕਿਉਂਕਿ ਪੰਜਾਬ ਦਾ ਇਤਿਹਾਸ ਆ ਕਿ ਹਮੇਸ਼ਾ ਹੀ ਪੰਜਾਬ ਦੇ ਹੱਕਾਂ ਲਈ ਸ਼੍ਰੋਮਣੀ ਅਕਾਲੀ ਦਲ ਨੇ ਸੰਘਰਸ਼ ਲੜੇ, ਮੋਰਚੇ ਲਾਏ, ਜੇਲ੍ਹਾਂ ਕੱਟੀਆਂ ਔਰ ਸਮੇਂ ਦੀਆਂ ਸਰਕਾਰਾਂ ਦੀਆਂ ਗੋਡੀਆਂ ਲਵਾਈਆਂ ਆਪਣੇ ਸੰਘਰਸ਼ ਲੜ ਕੇ। ਉਸ ਤਰ੍ਹਾਂ ਦਾ ਅਕਾਲੀ ਦਲ ਜਿਹਦਾ ਰੋਹਬ ਸੀ, ਦਬਾਅ ਸੀ, ਡਰ ਸੀ, ਭੈ ਸੀ ਸਮੇਂ ਦੇ ਹਾਕਮਾਂ ਅੰਦਰ, ਉਹ ਅਕਾਲੀ ਦਲ ਮੁੜ ਸੁਰਜੀਤ ਕਰਨ ਦੇ ਯਤਨ ਹੋਏ ਸੀ।
ਹੂੰ
ਪਰ ਅਫਸੋਸ ਦੀ ਗੱਲ ਆ ਵੀ ਉਹਨਾਂ ਯਤਨਾਂ ਨੂੰ ਮਤਲਬ ਕਿਵੇਂ ਬੁਰੀ ਤਰ੍ਹਾਂ ਫੇਲ ਕੀਤਾ ਗਿਆ। ਜਿਹੜੇ ਉਹ ਸੁਹਿਰਦ ਯਤਨ ਹੋ ਰਹੇ ਸੀ, ਉਹ ਯਤਨ ਕਰਨ ਵਾਲਿਆਂ ਨੂੰ ਹੀ ਮਤਲਬ ਪਦਵੀਆਂ ਤੋਂ ਉਤਾਰਿਆ ਗਿਆ, ਔਰ ਮਤਲਬ ਇਸ ਤਰ੍ਹਾਂ ਦਾ ਜਲੀਲ ਕਰਕੇ ਉਤਾਰਿਆ ਗਿਆ, ਇਸ ਤਰ੍ਹਾਂ ਦੇ ਮਤਲਬ ਗਲਤ ਇਲਜ਼ਾਮ ਲਾ ਕੇ ਉਤਾਰਿਆ ਗਿਆ।
ਹੂੰ ਹੂੰ
ਮਤਲਬ ਉਹਦੇ ਨਾਲ ਨਾ ਇੱਕ ਵਾਤਾਵਰਨ ਐਸਾ ਪੈਦਾ ਹੋ ਗਿਆ ਵੀ ਜਿਹਦੇ ਨਾਲ ਬਹੁਤ ਨਿਰਾਸ਼ਾ ਵੀ ਕਹਿ ਲਓ, ਅਫਸੋਸ ਵੀ ਕਹਿ ਲਓ, ਅਤੇ ਇੱਕ ਭਵਿੱਖ ਲਈ ਸਾਡੀਆਂ ਮਹਾਨ ਸੰਸਥਾਵਾਂ ਦੇ ਜਿਹੜੀ ਇੱਜ਼ਤ, ਮਾਣ, ਸਤਿਕਾਰ ਸੀ, ਉਹਦੇ ਸਵਾਲ ਖੜ੍ਹੇ ਕਰਤੇ।
ਹੂੰ ਹੂੰ ਤੋ ਗਿਆਨੀ ਰਘਵੀਰ ਸਿੰਘ ਜੀ ਨੇ ਜੀ
ਮਤਲਬ ਇਸ ਕਰਕੇ ਬੜਾ ਦੁਖਦਾਈ ਦਿਨ ਆਪਾਂ ਕਾਲਾ ਦਿਨ ਕਹਿ ਸਕਦੇ ਹਾਂ।
ਜੀ ਜੀ ਕਾਲਾ ਦਿਨ ਦੀ ਤਾਂ ਜ਼ਰੂਰ ਜ਼ਿਕਰ ਕਰ ਰਹੇ ਹੋ। ਤਾਂ ਗਿਆਨੀ ਰਘਵੀਰ ਸਿੰਘ ਜੀ ਨੇ ਕਿਹਾ ਸੀਗਾ ਮੈਂ ਤਾਂ ਆਪਣਾ ਝੋਲਾ ਪੈਕ ਕੀਤਾ ਹੋਇਆ ਹੈ। ਲੱਗਦਾ ਕਿ ਕੋਈ ਉਹਨਾਂ ਨੂੰ ਅੰਦਾਜ਼ਾ ਸੀਗਾ ਇਸ ਚੀਜ਼ ਦਾ ਕਿ ਇਹਨਾਂ ਉੱਤੇ ਕਾਰਵਾਈ ਹੋ ਸਕਦੀ ਹੈ, ਕਿਉਂਕਿ ਅੰਤਰ ਕਮੇਟੀ ਦੀ ਮੀਟਿੰਗ ਸੀਗੀ ਅੱਜ ਜੀ?
ਦੇਖੋ, ਜਿਸ ਤਰ੍ਹਾਂ ਪਿੱਛੇ ਰਿਹਾ ਹੁਣ ਤੱਕ ਦਾ ਇਤਿਹਾਸ, ਜਿਹੜੇ ਵੀ ਜਥੇਦਾਰ ਸਾਹਿਬ ਨੇ ਕੋਈ ਸੱਚ ਦੀ ਗੱਲ ਕੀਤੀ ਆ, ਹੱਕ ਦੀ ਗੱਲ ਕੀਤੀ ਆ, ਜਾਂ ਕਹਿ ਲਓ ਕਿ ਸੰਸਥਾਵਾਂ ਦੀ ਮਾਨ ਮਰਿਆਦਾ ਪਰੰਪਰਾ ਨੂੰ ਕਾਇਮ ਰੱਖਣ ਲਈ ਆਵਾਜ਼ ਉਠਾਈ ਆ, ਉਹਨਾਂ ਜਥੇਦਾਰ ਸਾਹਿਬਾਨਾਂ ਨਾਲ ਇਸ ਤਰ੍ਹਾਂ ਦਾ ਹੀ ਵਰਤਾਓ ਹੁੰਦਾ ਰਿਹਾ। ਪਹਿਲਾਂ ਜਥੇਦਾਰ ਸਿੰਘ ਸਾਹਿਬ ਭਾਈ ਸਾਹਿਬ ਭਾਈ ਰਣਜੀਤ ਸਿੰਘ ਹੋਰਾਂ ਨਾਲ, ਜਿਹਨੇ ਕੌਮ ਦੀ ਡਿੱਗੀ ਹੋਈ ਪੱਗ ਨੂੰ ਸਿਰ 'ਤੇ ਰੱਖਿਆ, ਜਿਹਨੂੰ ਕੌਮ ਦਾ ਇੱਕ ਮਹਾਨ ਜਰਨੈਲ ਦੇ ਤੌਰ 'ਤੇ ਕੌਮ ਨੇ ਸਾਹਮਣੇ ਰੱਖਿਆ ਅਤੇ ਉਸ ਨੂੰ ਮਤਲਬ ਜਿਸ ਤਰ੍ਹਾਂ ਉਤਾਰਿਆ ਗਿਆ ਸੀ, ਉਹ ਵੀ ਇੱਕ ਬੜੀ ਦੁਖਦਾਈ ਗੱਲ ਸੀ, ਦੌਰ ਸੀ।
ਹੂੰ
ਫਿਰ ਉਹ ਤੋਂ ਬਾਅਦ ਵੀ, ਉਹ ਤੋਂ ਪਹਿਲਾਂ ਪ੍ਰੋਫੈਸਰ ਮਨਜੀਤ ਸਿੰਘ ਹੋਰਾਂ ਨੂੰ, ਮਤਲਬ ਮੇਰਾ ਖਿਆਲ ਆ ਵੀ ਜਥੇਦਾਰ ਜਿਹਨੇ ਵੀ ਗੱਲ ਕੀਤੀ, ਉਹਨੂੰ ਮਤਲਬ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਲੀਲ ਕਰਕੇ ਉਤਾਰਿਆ ਗਿਆ। ਇਸੇ ਕਰਕੇ ਉਹਨਾਂ ਨੂੰ ਨਜ਼ਰ ਆ ਰਿਹਾ ਸੀ ਕਿ ਉਹ ਜਿਹੜੇ ਲੋਕਾਂ ਨੂੰ ਪੰਥਕ ਏਕਤਾ ਕਿਸੇ ਨਾ ਕਿਸੇ ਤਰ੍ਹਾਂ ਹਾਜ਼ਮ ਨਹੀਂ ਸੀ ਹੋ ਰਹੀ, ਜਿਹੜੇ ਲੋਕਾਂ ਨੂੰ ਸਮੁੱਚੀਆਂ ਪੰਥਕ ਧਿਰਾਂ ਨੂੰ ਇੱਕ ਪਲੇਟਫਾਰਮ 'ਤੇ ਇਕੱਠਾ ਕਰਨ ਦੀ ਜਿਹੜੀ ਵਿਧੀ ਸੀ ਉਹ ਚੰਗੀ ਨਹੀਂ ਸੀ ਲੱਗ ਰਹੀ, ਉਹ ਲੋਕ ਤੋਂ jathedar giani raghbir singh ਉਹਨਾਂ ਨੂੰ ਕਿਤੇ ਨਾ ਕਿਤੇ ਕਨਸੋਆਂ ਆ ਰਹੀਆਂ ਸੀ ਵੀ ਉਹ ਕਿਸੇ ਹੱਦ ਤੱਕ ਵੀ ਜਾ ਸਕਦੇ ਨੇ।
ਸਰ ਤੁਹਾਨੂੰ ਇਹਨਾਂ ਜੀ ਹੂੰ ਹੂੰ ਤੁਹਾਨੂੰ ਲੱਗਦਾ ਹੈਗਾ ਕਿ ਜਿਹੜਾ ਫਸੀਲ ਤੋਂ ਫੈਸਲਾ ਸੁਣਾਇਆ ਸੀਗਾ ਦੋ ਤਰੀਕ ਨੂੰ, ਸੋ ਉਹ ਜਿਹੜਾ ਹੈਗਾ ਜਥੇਦਾਰ ਸਾਹਿਬ ਨੂੰ ਮਹਿੰਗਾ ਪੈ ਰਿਹਾ?
ਦੇਖੋ, ਇਹ ਇਹੀ ਕਾਰਨ ਸੀ ਜਿਹੜਾ ਉਹ ਕਹਿ ਰਹੇ ਸੀ ਮੇਰੇ ਆਪਣੇ ਬੈਗ ਪੈਕ ਕਰਕੇ ਰੱਖਿਆ, ਕਿਉਂਕਿ ਇਹ ਹੁਣ ਤੱਕ ਦਾ ਪਿਛਲੇ ਲੰਮੇ ਸਮੇਂ ਤੋਂ ਐਸਾ ਚੱਲਦਾ ਆ ਰਿਹਾ ਕਿ ਜਦੋਂ ਵੀ ਕਿਸੇ ਨੇ ਲੋਕਾਂ ਦੀ ਗੱਲ, ਪੰਥ ਦੀ ਗੱਲ, ਹੱਕ ਦੀ ਗੱਲ ਕੀਤੀ ਆ, ਉਹਨਾਂ ਦਾ ਨਾਲ ਵਰਤਾਓ ਜਿਹੜਾ ਹੈ ਉਸੇ ਤਰ੍ਹਾਂ ਦਾ ਹੋਇਆ ਜਿਸ ਤਰ੍ਹਾਂ ਅੱਜ ਗਿਆਨੀ ਰਘਬੀਰ ਸਿੰਘ ਨਾਲ ਹੋਇਆ।
ਹੂੰ।
ਸੋ ਇਸ ਤਰ੍ਹਾਂ ਦੇ ਉਹਨਾਂ ਨੂੰ ਕਿਤੇ ਨਾ ਕਿਤੇ ਨਜ਼ਰ ਆ ਰਿਹਾ ਸੀ ਕਿ ਕੁਛ ਲੋਕ ਜਿਹੜੇ ਨੇ ਉਹਨਾਂ ਨੂੰ ਦੋ ਤਰੀਕ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ 'ਤੇ ਪੰਥ ਨੂੰ ਜੋੜਨ ਦੀ, ਟੋਟੇ ਟੋਟੇ ਹੋਏ ਅਕਾਲੀ ਦਲ ਨੂੰ ਇੱਕ ਮੁੱਠ, ਇੱਕ ਤਾਕਤਵਰ ਪਾਰਟੀ ਦੇ ਤੌਰ 'ਤੇ।